Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਖਬਰ ਮੋਹਾਲੀ ਕੋਰਟ ਕੰਪਲੈਕਸ ਤੋਂ, ਯਾਨੀ ਕਿ ਅਦਾਲਤਾਂ ਤੋਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਐਡੀਸ਼ਨਲ ਸੈਸ਼ਨ ਜੱਜ ਜੋ ਕਿ ਆਪਣੀ ਇਮਾਨਦਾਰੀ ਅਤੇ ਸਖਤੀ ਲਈ ਜਾਣੇ ਜਾਂਦੇ ਨੇ, ਉਹਨਾਂ ਨੇ ਇੱਕ ਸਰਕਾਰੀ ਵਕੀਲ ਪਬਲਿਕ ਪ੍ਰੋਜ਼ੀਕਿਊਟਰ ਨੂੰ ਦੋ ਹਜ਼ਾਰ ਰੁਪਏ ਜੁਰਮਾਨਾ ਕਰਤਾ ਹੈ ਅਤੇ ਉਸ ਦੀ ਨੈਗਲੀਜੈਂਸ ਯਾਨੀ ਕਿ ਅਣਗਹਿਲੀ ਦੇ ਵਿਰੁੱਧ ਜਾਂਚ ਦੇ ਆਦੇਸ਼ ਦੇ ਦਿੱਤੇ ਨੇ ਔਰ ਕਿਹਾ ਗਿਆ ਕਿ ਇਹ ਦੋ ਹਜ਼ਾਰ ਰੁਪਇਆ ਇਸ ਸਰਕਾਰੀ ਵਕੀਲ ਦੀ ਤਨਖਾਹ ਚੋਂ ਕੱਟਿਆ ਜਾਏਗਾ ਤੇ ਜਾਂਚ ਕਰਨਗੇ ਮੋਹਾਲੀ ਜ਼ਿਲ੍ਹੇ ਦੇ ਡਿਸਟ੍ਰਿਕਟ ਅਟਾਰਨੀ ਤੇ ਫਿਰ ਉਹਦੀ ਜਿਹੜੀ ਅੱਗੇ ਹੈ ਜਾਣਕਾਰੀ ਅਦਾਲਤ ਨੂੰ ਦੇਣਗੇ। ਜੱਜ ਸਾਹਿਬ ਨੇ ਇਹ ਵੀ ਕਿਹਾ ਕਿ ਇਸ ਪਹਿਲੀ ਵਾਰੀ ਕੀਤੇ ਦੋ ਹਜ਼ਾਰ ਰੁਪਏ ਤੇ ਜੁਰਮਾਨੇ ਤੋਂ ਬਾਅਦ ਜੇ ਇਹ ਸਰਕਾਰੀ ਵਕੀਲ ਫੇਰ ਵੀ ਸੁਧਰਿਆ ਨਾ, ਤਾਂ ਫਿਰ ਕਹਿੰਦੇ ਜੀ ਅਦਾਲਤ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ ਉਹਦੇ ਬਾਰੇ ਸ਼ਿਕਾਇਤ ਕਰੇਗੀ। ਹੁਣ ਤੁਹਾਨੂੰ ਸਮਝਾਉਂਦੇ ਆ ਕਿ ਮਸਲਾ ਕੀ ਹੈ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਮੈਨੂੰ ਅਦਾਲਤਾਂ ਦੇ ਗੇੜੇ ਮਾਰਨੇ ਪੈਂਦੇ ਆ, ਕਿਉਂਕਿ ਮੇਰੇ ਤੇ ਚਾਰ ਪਰਚੇ ਝੂਠੇ ਪਿਛਲੇ police ਪ੍ਰਸ਼ਾਸਨ ਨੇ ਜੋ ਦਰਜ ਕੀਤੇ ਤੇ ਮੁੱਖ ਮੰਤਰੀ ਨੇ ਪੱਤਰਕਾਰਾਂ ਦੇ ਡੈਲੀਗੇਸ਼ਨ ਨੂੰ ਤਿੰਨ ਵਾਰੀ ਸਮਾਂ ਦੇ ਕੇ ਨਹੀਂ ਮਿਲਿਆ। ਖੈਰ, ਉਹ ਸਿਲਸਿਲੇ 'ਚ ਮੈਨੂੰ ਅਦਾਲਤਾਂ ਦੇ ਵਿੱਚ ਗੇੜੇ ਮਾਰਨੇ ਪੈਂਦੇ ਆ। ਉਹ ਕੇਸ ਤਾਂ ਖੈਰ ਝੂਠੇ ਹੀ ਆ, ਪਰ ਅਦਾਲਤ ਦੇ ਅੱਗੇ ਪੇਸ਼ ਤਾਂ ਹੋਣਾ ਪਏਗਾ। ਜਦੋਂ ਪੇਸ਼ ਹੋਣ ਜਾਂਦੇ ਹੋ ਤੇ ਉੱਥੇ ਬਹੁਤ ਵਕੀਲ ਸਾਹਿਬਾਨ ਮਿਲਦੇ ਆ ਤੇ ਗੱਲਾਂ ਬਾਤਾਂ ਹੁੰਦੀਆਂ, ਤੇ ਫਿਰ ਨੈਚੁਰਲੀ ਖਬਰਾਂ ਅਦਾਲਤਾਂ ਦੀਆਂ ਪਹੁੰਚ ਜਾਂਦੀਆਂ ਨੇ ਪੰਜਾਬ ਫਾਈਲਸ ਟੀਵੀ ਤੇ ਪੰਜਾਬ ਦਸਤਾਵੇਜ਼ ਦੇ ਇਸ ਪੱਤਰਕਾਰ ਕੋਲ। ਹੋਇਆ ਇਸ ਤਰ੍ਹਾਂ ਕਿ ਇੱਕ ਕੇਸ ਲੱਗਿਆ ਹੋਇਆ ਸੀ, ਕ੍ਰਿਮੀਨਲ ਕੇਸ ਅੱਠ ਸੱਤ ਪੱਚੀ ਨੂੰ, ਜਿਹਦੇ ਵਿੱਚ ਪੰਜ ਜਿਹੜੇ ਮੁਲਜ਼ਮ ਸੀ, ਆਰੋਪੀ ਸੀ, ਉਹ ਕੋਰਟ ਦੇ ਵਿੱਚ ਹਾਜ਼ਰ ਸੀ। ਇਨਵੈਸਟੀਗੇਟਿੰਗ ਆਫੀਸਰ ਆਈਓ ਸਲਿੰਦਰ ਸਿੰਘ ਏਐਸਆਈ ਹਾਜ਼ਰ ਸੀ, ਪਰ ਜਿਹੜਾ ਸਰਕਾਰੀ ਵਕੀਲ ਸੀ ਉਹ ਸਵੇਰੇ ਇੱਕ ਵਾਰੀ ਅਦਾਲਤ ਦੇ ਵਿੱਚ ਆਇਆ, ਕੁਝ ਬੇਲ ਤੋਂ ਡਿਸਾਈਡ ਹੋਣੀਆਂ ਸੀ, ਫਿਰ ਚਲਿਆ ਗਿਆ। ਜਿਹੜਾ ਇਹ ਮਾਮਲਾ ਸੀਗਾ ਜਿਹਦੇ ਵਿੱਚ ਪੰਜ ਆਰੋਪੀ ਸੀ, ਉਸ ਮਾਮਲੇ ਦੀ ਆਵਾਜ਼ ਦਸ ਵੱਜ ਕੇ ਪੰਤਾਲੀ ਮਿੰਟ ਤੇ ਪਹਿਲੀ ਵਾਰੀ ਮਾਰੀ ਗਈ, ਪਰ ਅਦਾਲਤ ਦੇ ਵਿੱਚ ਪ੍ਰੋਸੀਕਿਊਸ਼ਨ ਦੇ ਵੱਲੋਂ ਕੋਈ ਹੈ ਨਹੀਂ ਸੀ, ਯਾਨੀ ਕਿ ਪ੍ਰੋਸੀਕਿਊਸ਼ਨ ਪਬਲਿਕ ਪ੍ਰੋਸੀਕਿਊਟਰ ਹੈ ਨਹੀਂ ਸੀ, ਪੀਪੀ ਹੈ ਨਹੀਂ ਸੀ।
ਚਲੋ, ਜੱਜ ਸਾਹਿਬ ਨੇ ਇੰਤਜ਼ਾਰ ਕੀਤਾ। ਫਿਰ ਦੂਜੀ ਵਾਰੀ ਗਿਆਰਾਂ ਵੱਜ ਕੇ ਤੀਹ ਮਿੰਟ ਤੇ ਸਵੇਰੇ ਆਵਾਜ਼ ਮਾਰੀ, ਭਾਈ ਆਓ, ਗਵਾਹੀ ਕਰਾਓ, ਆਈਓ ਆਇਆ ਹੋਇਆ, ਸਰਕਾਰੀ ਵਕੀਲ ਗੈਰ ਹਾਜ਼ਰ। ਫਿਰ ਇੱਕ ਚਾਂਸ ਦਿੱਤਾ ਗਿਆ, ਬਾਰਾਂ ਵੱਜ ਕੇ ਸਹੀ ਦੁਬਾਰਾ ਕੇਸ ਕਾਲ ਕੀਤਾ ਗਿਆ ਔਰ ਨਾਇਬ ਕੋਰਟ, ਜਿਹੜਾ ਕਿ police ਡਿਪਾਰਟਮੈਂਟ ਦਾ ਹੀ ਨੁਮਾਇੰਦਾ ਹੁੰਦਾ, ਉਹਨੂੰ ਹਦਾਇਤ ਕੀਤੀ ਗਈ, ਜਾ ਭਾਈ ਜਿਹੜਾ ਸਰਕਾਰੀ ਵਕੀਲ ਆ ਉਹਨੂੰ ਲੱਭ ਕੇ ਲਿਆ, ਉਹਨੂੰ ਫੋਨ ਕਰ। ਫੇਰ ਵੀ ਨਹੀਂ ਆਇਆ। ਫਿਰ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਜਿਹੜਾ ਆਈਓ ਆ ਸਲਿੰਦਰ ਸਿੰਘ ਏਐਸਆਈ, ਉਹਨੇ ਬਿਆਨ ਦਰਜ ਕਰਵਾਇਆ ਕਿ ਜੀ ਮੈਂ ਸਵੇਰ ਦੇ ਦਸ ਵਜੇ ਦਾ ਆ ਕੇ ਖੜਾ, ਪਰ ਪ੍ਰੋਸੀਕਿਊਸ਼ਨ ਨੂੰ ਦੇਖਣ ਵਾਲੇ ਪੀਪੀ ਸਾਹਿਬ ਗੈਰ ਹਾਜ਼ਰ ਨੇ, ਭਾਵੇਂ ਕਿ ਚਾਰ ਵਾਰੀ ਕੇਸ ਨੂੰ ਕਾਲ ਕਰ ਲਿਆ ਗਿਆ। ਇਸ ਗੱਲ ਦਾ ਸਖਤ ਨੋਟਿਸ ਲੈਂਦੇ ਹੋਏ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ ਆਦੇਸ਼ ਜਾਰੀ ਕੀਤਾ ਕਿ ਸੀਆਰਪੀਸੀ ਦੀ ਜਿਹੜੀ ਧਾਰਾ ਤਿੰਨ ਸੌ ਨੌਂ, ਉਹਦੇ ਤਹਿਤ ਅਨਡਿਊ ਡਿਲੇ, ਐਡਜੋਰਨਮੈਂਟਾਂ ਯਾਨੀ ਕਿ ਤਰੀਕਾਂ ਲੈਣ ਦੇ ਬਾਰੇ ਇੱਕ ਇਹ ਹੈਗਾ ਰੂਲ ਹੈ ਕਿ ਤੁਸੀਂ ਸਿਰਫ ਅਕਿਊਜ਼ ਦੇ ਵਕੀਲ ਨੂੰ ਹੀ ਪੈਨਲਟੀ ਨਹੀਂ ਲਾ ਸਕਦੇ, ਤੁਸੀਂ ਸਰਕਾਰੀ ਵਕੀਲ ਨੂੰ ਵੀ ਪੈਨਲਟੀ ਲਾ ਸਕਦੇ ਹੋ। ਜੱਜ ਸਾਹਿਬ ਨੇ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਤੇ ਦੋ ਹਾਈ ਕੋਰਟ ਦੀਆਂ ਜੱਜਮੈਂਟਸ ਇਸ ਆਦੇਸ਼ ਦੇ ਵਿੱਚ ਜ਼ਿਕਰ ਕੀਤਾ ਔਰ ਕਿਹਾ ਕਿ ਇਸ ਸਰਕਾਰੀ ਵਕੀਲ ਜੋ ਕਿ ਨੈਗਲੀਜੈਂਟ ਹੈ, ਇਹਦੀ ਅਨਅਕਾਊਂਟਡ ਐਬਸੈਂਸ ਦੇ ਕਾਰਨ ਦੋ ਹਜ਼ਾਰ ਰੁਪਇਆ ਜੁਰਮਾਨਾ ਇਹਦੀ ਤਨਖਾਹ ਚੋਂ ਕੱਟ ਕੇ ਅਦਾਲਤ ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਏ ਜਾਂ ਕਹੋ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਏ। ਅੱਗੇ ਉਹਨਾਂ ਨੇ ਡਿਸਟ੍ਰਿਕਟ ਅਟਾਰਨੀ ਨੂੰ ਡਾਇਰੈਕਸ਼ਨ ਦਿੱਤੀ ਕਿ ਇਸ ਨੈਗਲੀਜੈਂਸ ਬਾਰੇ, ਅਣਗਹਿਲੀ ਬਾਰੇ ਉਹ ਜਾਂਚ ਕਰੇ ਤੇ ਜੇ ਇਹ ਮਾਮਲਾ ਇਸ ਸਰਕਾਰੀ ਵਕੀਲ ਨੇ ਰਿਪੀਟ ਕੀਤਾ ਤਾਂ ਫਿਰ ਮੈਂ ਉਸ ਦੇ ਵੱਡੇ ਅਫਸਰ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ ਉਹਦੇ ਬਾਰੇ ਲਿਖੂੰਗਾ। ਸੋ ਇਹ ਹੈ ਸਰਕਾਰੀ ਵਕੀਲਾਂ ਦਾ, ਸਾਰਿਆਂ ਦਾ ਨਹੀਂ, ਕਈਆਂ ਦਾ, ਕਈ ਸਰਕਾਰੀ ਵਕੀਲਾਂ ਦਾ ਇਹ ਕੰਡਕਟ ਹੈ ਅਦਾਲਤ ਦੇ ਨਾਲ। ਉਹਨਾਂ ਨੂੰ ਅਦਾਲਤ ਦੇ ਸਮੇਂ ਦਾ ਜਾਂ ਜਿਹੜੇ ਉੱਥੇ ਅਕਿਊਜ਼ਡ ਹੁੰਦੇ ਆ ਉਹਨਾਂ ਦੀ ਹਰਾਸਮੈਂਟ ਹੋਣ ਦੇ ਬਾਰੇ ਕੋਈ ਪਰਵਾਹ ਚਿੰਤਾ ਨਹੀਂ ਹੁੰਦੀ।
ਜਾਂ ਜੇ ਤੁਸੀਂ ਬਿਜ਼ੀ ਹੋ ਕਿਸੇ ਹੋਰ ਕੋਰਟ 'ਚ, then ਤੁਸੀਂ ਦੱਸ ਕੇ ਜਾਓ ਕਿ ਜੀ ਇੰਨੇ ਵਜੇ ਮੈਂ ਹਾਜ਼ਰ ਹੋ ਸਕਦਾ, ਮੇਰੀ ਫਲਾਣੀ ਅਦਾਲਤ ਦੇ ਵਿੱਚ ਵੀ ਲੋੜ ਹੈ। ਬਲਕਿ ਇੱਦਾਂ ਹੁੰਦਾ ਨਹੀਂ, ਹਰ ਕੋਰਟ ਦੇ ਵਿੱਚ ਇੱਕ ਸਰਕਾਰੀ ਵਕੀਲ ਡੈਜ਼ਿਗਨੇਟਿਡ ਹੁੰਦਾ, ਨਿਯੁਕਤ ਹੁੰਦਾ, ਸਿਰਫ ਉਸ ਅਦਾਲਤ ਦਾ ਕੰਮ ਹੀ ਉਹਨੇ ਵੇਖਣਾ ਹੁੰਦਾ। ਬੜਾ ਰੇਅਰ ਹੁੰਦਾ ਕਿ ਉਹਦਾ ਉਹਦੀ ਡਿਊਟੀ ਦੋ ਅਦਾਲਤਾਂ 'ਚ ਲੱਗ ਜੇ, ਜਾਂ ਕਿਤੇ ਇੱਕ ਵਕੀਲ ਛੁੱਟੀ ਤੇ ਹੈ ਤੇ ਉਹਦੀ ਦੋ ਅਦਾਲਤਾਂ 'ਚ ਡਿਊਟੀ ਲੱਗ ਜੇ, ਇਹੋ ਜਿਹਾ ਬਹੁਤ ਰੇਅਰ ਹੁੰਦਾ। ਸੋ ਇਸ ਚੀਜ਼ ਦਾ ਜਿਹੜਾ ਮਤਲਬ ਹੈ ਉਹ ਇਹ ਹੈ ਕਿ ਇੱਕ ਸਖਤ ਔਰ ਇਮਾਨਦਾਰ ਜੱਜ ਨੇ ਹਿੰਮਤ ਕੀਤੀ ਕਿ ਵਕੀਲ ਨੂੰ ਵੀ ਸਜ਼ਾ ਕਰ ਦਈਏ, ਔਰ ਇਸ ਆਦੇਸ਼ ਦਾ ਉਸ ਵਕੀਲ ਦੇ ਕੈਰੀਅਰ ਤੇ ਵੀ ਇੰਪੈਕਟ ਐਡਵਰਸਲੀ ਪੈ ਸਕਦਾ, ਕਿਉਂਕਿ ਜਾਂਚ ਹੋਏਗੀ ਤੇ ਉਹਦੇ ਫਿਰ ਸਰਵਿਸ ਬੁੱਕ ਤੇ ਵੀ ਚੜ੍ਹ ਜਾਏਗਾ ਕਿ ਇਹ ਇੰਨਾ ਗੈਰ ਜ਼ਿੰਮੇਵਾਰ ਸਰਕਾਰੀ ਵਕੀਲ ਹੈ ਤੇ ਇਹਨੂੰ ਤਾਂ ਫਿਰ ਅੱਗੇ ਚੱਲ ਕੇ ਜਾਂ ਤਰੱਕੀ ਨਾ ਮਿਲੇ ਜਾਂ ਇਹਦੀਆਂ ਇਨਕਰੀਮੈਂਟਸ ਬੰਦ ਕਰਤੀਆਂ ਜਾਣ। ਖੈਰ ਅਗਲੀ ਗੱਲ ਹੈ, ਡਿਪਾਰਟਮੈਂਟ ਨੇ ਕਰਨੀ ਹੁੰਦੀ ਆ। ਸੋ ਮੇਰਾ ਇਹ ਖਬਰ ਦੇਣ ਦਾ ਮੰਤਵ ਸਿਰਫ ਇੰਨਾ ਹੈ ਤਾਂ ਕਿ ਜਿੰਨੇ ਵੀ ਪਬਲਿਕ ਪ੍ਰੋਸੀਕਿਊਟਰ ਨੇ ਕਿਸੇ ਵੀ ਸਰਕਾਰੀ ਮਹਿਕਮੇ ਦੇ ਕਿਤੇ ਵੀ punjab 'ਚ, ਉਹਨਾਂ ਨੂੰ ਇਹ ਸਤਰਕ ਹੋ ਜਾਣ, ਕੰਨ ਹੋ ਜਾਣ ਕਿ ਜੇ ਉਹ ਗੈਰ ਜ਼ਿੰਮੇਵਾਰਾਨਾ ਬਿਹੇਵੀਅਰ ਕਰਦੇ ਹੈ ਤਾਂ ਉਹਨਾਂ ਬਾਰੇ ਵੀ ਖਬਰ ਜਨਤਕ ਹੋ ਸਕਦੀ ਹੈ। ਮੈਂ ਜਾਣ ਬੁੱਝ ਕੇ ਕਿਸੇ ਦਾ ਨਾਂ ਨਹੀਂ ਲੈ ਰਿਹਾ, ਪਰ ਅੱਗੇ ਨੂੰ ਜੇ ਐਦਾਂ ਦੇ ਮਾਮਲੇ Punjab ਫਾਈਲਸ ਟੀਵੀ ਅਤੇ Punjab ਦਸਤਾਵੇਜ਼ ਚੈਨਲ ਦੇ ਨਜ਼ਰ ਵਿੱਚ ਆਏ ਤੇ ਖੈਰ ਫਿਰ ਸੋਚਾਂਗੇ ਕਿ ਕੀ ਇਹੋ ਜਿਹੇ ਡੈਲਿੰਕੁਐਂਟ, ਨੈਗਲੀਜੈਂਟ ਪੀਪੀਜ਼ ਦਾ ਨਾਂ ਲੈ ਦੇਣਾ ਚਾਹੀਦਾ ਹੈ ਜਾਂ ਨਹੀਂ ਲੈ ਦੇਣਾ ਚਾਹੀਦਾ। ਮੈਂ ਇੱਥੇ ਖਬਰ ਦਾ ਕਰਦਾ ਜੀ ਅੰਤ, ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।